ਕਦੇ ਕੋਲ ਆ ਤੈਨੂੰ ਬੜਾ ਕੁਝ ਦੱਸਣਾ, ਕਦੇ ਕੋਲ ਆ ਤੈਨੂੰ ਬੜਾ ਕੁਝ ਦੱਸਣਾ। ਤੈਨੂੰ ਦਿਮਾਗ 'ਚ ਨਹੀਂ ਦਿਲ 'ਚ ਰੱਖਣਾ, ਤੈਨੂੰ ਦਿਮਾਗ 'ਚ ਨਹੀਂ ਦਿਲ 'ਚ ਰੱਖਣਾ। ਤੈਨੂੰ ਸਾਹਮਣੇ ਬਿਠਾਉਣਾ ਰੱਜ ਕੇ ਤੱਕਣਾ, ਤੈਨੂੰ ਸਾਹਮਣੇ ਬਿਠਾਉਣਾ ਤੇ ਰੱਜ ਕੇ ਤੱਕਣਾ। ਇੱਕ ਵਾਰ ਹੱਥ ਫੜਾ ਦੀਂ, ਇੱਕ ਵਾਰ ਹੱਥ ਫੜਾ ਦੀਂ, ਤੇਰਾ ਹੁਣ ਇਹ ਸੱਤ ਜਨਮ ਨਹੀਂ ਛੱਡਣਾ, ਤੇਰਾ ਹੁਣ ਇਹ ਸੱਤ ਜਨਮ ਨਹੀਂ ਛੱਡਣਾ। ਜੋ ਪਿਆਰ ਦਾ ਬੂਟਾ, ਜੋ ਪਿਆਰ ਦਾ ਬੂਟਾ ਤੇਰੇ ਨਾਲ ਲਗਾਇਆ, ਜੋ ਪਿਆਰ ਦਾ ਬੂਟਾ ਤੇਰੇ ਨਾਲ ਲਗਾਇਆ, ਹੁਣ ਮੈਂ ਕਦੇ ਨਹੀਂ ਵੱਢਣਾ, ਹੁਣ ਮੈਂ ਕਦੇ ਨਹੀਂ ਵੱਢਣਾ। ਗੁੱਸੇ ਗਿਲੇ ਚੱਲ ਲਣਗੇ ਪਿਆਰ 'ਚ, ਗੁੱਸੇ ਗਿਲੇ ਚੱਲ ਚੱਲਣਗੇ ਪਿਆਰ 'ਚ, ਪਰ ਹੁਣ ਮੈਂ ਤੈਨੂੰ ਕਦੇ ਨਹੀਂ ਛੱਡਣਾ, ਪਰ ਹੁਣ ਮੈਂ ਤੈਨੂੰ ਕਦੇ ਨਹੀਂ ਛੱਡਣਾ। ਬਸ ਤੂੰ ਐ ਮੇਰੀ, ਬਸ ਤੂੰ ਐ ਮੇਰੀ, ਮੇਰਾ ਤੇ ਤੇਰਾ ਪਿਆਰ ਨੂੰ, ਮੇਰੇ ਤੇ ਤੇਰੇ ਪਿਆਰ ਨੂੰ ਮੈਂ ਕਿਸੇ ਹੋਰ ਨਾਲ ਨਹੀਂ ਵੰਡਣਾ, ਮੈਂ ਕਿਸੇ ਹੋਰ ਨਾਲ ਨਹੀਂ ਵੰਡਣਾ, ਨਹੀਂ ਵੰਡਣਾ।